ਇਹ ਕੀ ਆ? ਆਲੂ ਗਾਜਰਾਂ? ਭਾਬੀ ਕਿੱਥੇ ਗਈ ਆ? ਵਿਆਹ ਏ ਉਹਨਾਂ ਦੇ? ਹੈਂ?
ਕਹਿਣ ਘਰ ਗਈ ਆ।
ਅੱਜ ਤੂੰ ਰੋਟੀਆਂ ਬਣਾ, ਉਹਨੂੰ ਖਿਲਾ ਰੋਟੀਆਂ ਬਣਾ ਕੇ। ਗੋਲ ਗੋਲ ਬਣਾਈਂ।
ਤੂੰ ਖਾਣੀ ਆ ਕੰਧ ਚਿਪਕਾਣੀ ਆ?
ਹੈਂ?
ਖਾਣੀ ਆ ਕਿ ਕੰਧ ਤੇ ਚਿਪਕਾਣੀ ਆ?
ਨਹੀਂ, ਰੋਟੀਆਂ ਮੈਂ ਤੇਰੀ ਵੀ ਗੋਲ ਜਨਾਨੀ ਵਾਲੀਆਂ ਰੋਟੀਆਂ। ਤੇ ਭਾਜੀ ਸਾਡੀ ਜਨਾਨੀ ਰੋਟੀਆਂ ਬਣਾਉਂਦੇ ਕਿ ਪਹਿਲਾਂ ਵੀ ਕਰਦੇ ਸੀ ਕੰਮ।
ਖਾਣੀ ਆ ਕਿ ਤੂੰ ਕੰਧ ਤੇ ਚਿਪਕਾਣੀ ਆ?
ਪਹਿਲਾਂ ਵੀ ਬਹੁਤ ਸਾਰਾ ਨਾ ਕੰਮ ਕੀਤਾ ਹੋਇਆ।
ਸਬਜ਼ੀ ਗਰਮ ਕਰ ਓਏ।
ਰੱਖੀ।
ਜਦੋਂ ਨਿੱਕੇ ਨਿੱਕੇ ਆਪਾਂ ਹੁੰਦੇ ਸੀ।
ਸਬਜ਼ੀ ਗਰਮ ਕਰ।
ਕੀ?
ਸਬਜ਼ੀ ਗਰਮ ਕਰ।
ਸਬਜ਼ੀ ਗਰਮ ਹੀ ਆ ਰੇ।
ਧਰੀ ਤੇ ਆ ਉੱਪਰੋਂ ਕੜਛੀ ਫਿਰ ਵਿੱਚ।
ਇਹ ਅੱਗ ਬਾਲੀ ਦੀ ਨੀ।
ਬਾਲੀ ਤੇ ਹੁਣ ਬਾਲੀ।
ਗਰਮ ਹੈ? ਆਹੋ, ਦੋ। ਤੇ ਹੁਣ ਕਰਾਂਗੇ ਅਸੀਂ ਸਬਜ਼ੀ। ਉਹ ਕਿੱਥੇ ਦਾ? ਕੜਛੀ। ਆਦੀ ਕਰੋ ਹਾਂ।
ਪਕੌੜੇ ਨੂੰ ਵਿੱਚ ਖਰਾਬ ਹੋਈ ਨਹੀਂ। ਆਪਣੇ ਚ ਪਾ ਕੇ ਪਾਣੇ ਹੋਏ।
ਕੜਛੀ ਨਹੀਂ ਬਚਣੀ ਸਾਲੀ।
ਚਲੋ, ਸਾਰੀ ਚ ਨਾ ਪਾਏ।
ਚੰਗੀ ਤਰ੍ਹਾਂ ਕੰਮ ਕਰ।
ਇਹ ਲੱਗਤੀ ਇੱਥੇ ਸਬਜ਼ੀ ਗਰਮ ਹੋਣ ਲਈ। ਇਹ ਭਾਜੀ ਹੁਣੀ ਬਣਾਉਂਦੇ ਪਏ ਨੇ ਰੋਟੀਆਂ। ਕਿ ਭਾਬੀ ਜੀ ਗਏ ਨੇ ਅੱਜ ਆਪਣੇ ਸਹੁਰੇ, ਸਹੁਰੇ ਨਹੀਂ ਸੱਚ, ਪੇਕੇ। ਤੇ ਭਾਜੀ ਨੂੰ ਬਣਾਉਣੀ ਗੋਲ ਗੋਲ, ਕਿਉਂਕਿ ਪਹਿਲੇ ਵੀ ਰੋਟੀ ਬਣਾਉਂਦੇ ਸੀ ਗੋਲ ਗੋਲ। ਇਹ ਸਾਰਾ ਕੰਮ ਕਰ ਲੈਂਦੇ ਨੇ, ਮੈਂ ਨਹੀਂ ਬਸ ਕਰ ਸਕਦਾ, ਇਹ ਕਰ ਸਕਦੇ ਨੇ ਸਾਰਾ ਕੰਮ। ਤਿੰਨ ਬਿੱਲੇ ਆਪਣੇ ਘਰ ਭਾਈ ਹੁਣੇ।
ਉਹ ਤੇਰਾ ਹੀ ਉਹ ਖੋਤਾ ਦੁਆੜ।
ਘਰ ਭਾਈ ਨੇ ਗਿੱਚੀ ਤੇ ਰਗੜਾਈ।
ਦੇਖ ਨਾ ਆ ਗਿਆ ਸਾਲਿਆ ਸਹੀ।
ਗਿੱਚੀ ਤੇ ਪੂਰੀ ਰਗੜਾਈ ਆ। ਮਿੱਠੂ ਕਿੱਧਰ ਗਿਆ? Mili ਕਿੱਥੇ ਗਈ ਆ? ਚਾਚਾ ਜੀ ਸੁੱਤੇ ਪਏ ਨੇ। ਕਿੱਧਰ ਜੇ? Mili ਲੱਭਦੇ ਆ, Mili ਪਤਾ ਨਹੀਂ ਕਿੱਧਰ ਗਈ ਆ। Mili ਕਿੱਥੇ ਆ? Mili ਆ ਦੇਖ ਨਾ ਟਿਕਾਣਾ।
ਜੀ ਮੰਮੀ ਹੁਣੇ ਪਈ, ਮੰਮੀ ਹੁਣ ਠੀਕ ਹੋਇਆ ਤੇਰੇ? ਹੈਂ? ਨਹੀਂ ਹੋਏ ਰਾਹ ਤੇਰੇ ਗੂੰਠੇ ਦੇ? ਹਾਂ। ਸਾਡੀ ਮੰਮੀ ਤਾਈ ਜੀ ਦੇ ਹੋ ਗਿਆ, ਪਤਾ ਨੀ ਗੂੰਠੇ ਕੀ ਹੋਇਆ, ਮਾਂ ਰੇਸਾ ਜਿਹਾ ਪਤਾ ਨੀ। ਡੰਗ ਵੀ ਨਹੀਂ, ਪਤਾ ਨੀ ਕੀ ਚੀਜ਼ ਆ। ਚੱਲ ਕੋਈ ਨੀ, ਆਪੇ ਆ ਜਾਏਗਾ ਆਰਾਮ। ਨੂਨ ਦਰਦ ਨਹੀਂ ਹੁੰਦੀ ਹੁਣ? ਹੈਂ? ਹੁੰਦੀ ਆ? ਦਵਾਈ ਖਾਣੀ ਆ? ਠੀਕ। ਤੇ ਉਹ ਡੈਡੀ ਨਹੀਂ ਆਇਆ? ਕਿੱਥੇ? ਉਧਰ ਕਿੱਧਰ?
ਅੰਦਰ,
ਕਿਉਂ? ਪੈਗ ਜ਼ਿਆਦਾ ਲਾ ਲਿਆ। ਤੇ ਆਪਣੀ Mili ਜੀ, Mili ਭਲਾ ਮੂੰਹ ਉਹ ਢਕਾਂਦੀ ਆ, ਪਤਾ ਨੀ ਕੀ ਚੱਕਰ ਆ। Mili, ਮੂੰਹ ਢੱਕ ਕਰ, ਬੇਇੱਜ਼ਤੀ ਹੁੰਦੀ ਤਾਂ। Mili, ਝੱਕੇ ਦਾ ਹੁੰਦਾ, ਤੈਨੂੰ ਪਤਾ, ਤੂੰ ਦਿਖਦੀ ਨੀ ਵੀਡੀਓ ਅੱਗੇ, ਝੱਕਦੀ ਰਹਿੰਦੀ ਹੁੰਦੀ ਆ। ਮੂੰਹ ਢੱਕਣਾ ਕੀ ਹੁੰਦਾ? ਜਿਹੜਾ ਬੰਦਾ ਝੱਕਿਆ, ਉਹ ਕਦੀ ਕਦੀ ਜ਼ਿੰਦਗੀ ਕਾਮਯਾਬ ਨਹੀਂ ਹੋ ਸਕਦਾ, ਜਿਹੜਾ ਬੰਦਾ ਝੱਕਦਾ। ਇਹ ਤੈਨੂੰ ਪਤਾ ਹੀ ਆ, ਤੂੰ ਵੀ ਪੜ੍ਹੀ ਲਿਖੀ ਆ। ਜਿਹੜਾ ਜ਼ਿੰਦਗੀ 'ਚ ਝੱਕ ਗਿਆ, ਉਹ ਕਦੀ ਕਾਮਯਾਬ ਨਹੀਂ ਹੋ ਸਕਦਾ। ਇਹ ਦੇਖੋ ਮੇਰੀ ਨੂੰਹ ਪਾ ਦੇ। ਝੱਕ Mili, ਝੱਕ ਨਹੀਂ ਕਰ, ਕੋਈ ਚੱਕਰ ਨਹੀਂ ਹੁੰਦਾ। ਵੀਡੀਓ ਕੋਈ ਆਪਾਂ ਕੋਈ ਗੰਦੀ ਵੀਡੀਓ ਬਣਾ ਰਹੇ ਕੋਈ ਆਪਾਂ? ਆ ਘਰ ਦੀ ਰਿਅਲਟੀ ਵੀਡੀਓ ਸਾਡੀ, ਘਰ ਦੀ ਵਲੋਗ ਹੁੰਦਾ, ਘਰ ਦੇ ਜੋ ਵੀ ਹੁੰਦਾ। ਐ ਨਹੀਂ ਹੁੰਦਾ ਕੋਈ ਚੱਕਰ ਹੁੰਦਾ। ਵਲੋਗ ਹੁਣ ਤੈਨੂੰ ਪਤਾ ਹੀ, ਵਲੋਗ ਤੂੰ ਦੇਖਦੀ ਨਹੀਂ? ਹਾਂ, ਮੇਰਾ ਕੀ ਚੱਕਰ ਹੈ? ਤੇ Mili ਆਪਣੀ, Mili ਕੱਲ੍ਹ ਸਕੂਲੇ? ਕੱਲ੍ਹ ਸੱਚ ਐਤਵਾਰ ਆ। ਕੱਲ੍ਹ ਮੈਂ ਵੀ ਆਡੇ ਨਾਟਕ ਨਾਟਕ। ਕਿੱਧਰ ਗਿਆ? ਕਿੱਥੇ ਨਾ? ਲੋ ਜੀ, ਆਪਣੇ ਤਾਇਆ ਜੀ ਇੱਧਰ ਸੁੱਤੇ ਪਏ ਨੇ। ਇਹ ਦੇਖੋ। ਆ ਇੱਥੇ ਸੌਂ ਗਏ ਤੁਸੀਂ?
ਹੈਂ?
ਇੱਥੇ ਸੌਂ ਗਏ?
ਹਾਂ।
ਕਿਉਂ?
ਉਧਰ।
ਉੱਦਾਂ ਕਿਉਂ? ਉੱਧਰ ਸੌਣਾ ਸੀ। ਮੰਜਾ ਡਾਹਿਆ ਤੇ ਆ।
ਹੈਂ?
ਮੰਜਾ ਡਾਹਿਆ ਤੇ ਆ।
ਹਾਂ, ਮੰਜਾ ਡਾਹਿਆ, ਮੈਂ ਇੱਧਰ ਸੌਂ ਗਿਆ।
ਉੱਧਰ ਆ ਜਾਓ।
ਆਹੋ, ਆ ਗਿਆ।
ਉੱਧਰ ਠੰਡ ਲੱਗਣੀ ਆ।
ਆ, ਕੋਈ ਨਹੀਂ।
ਆਹੋ।
ਆ ਗਿਆ।
ਭੈਣ ਦਾ ਯਾਰ। ਲੋ ਜੀ, ਲੈ ਲਈ ਰੋਟੀ? ਤੇ ਡੈਡੀ ਜੀ ਖਾਂਦੇ ਹੋਣੇ ਰੋਟੀ। ਭਾਜੀ ਹੁਣ ਬਣਾਉਂਦੇ ਪਏ ਨੇ ਰੋਟੀਆਂ। ਅੱਜ ਭਾਬੀ ਹੋਣੀ ਗਏ ਨੇ ਪੇਕੇ ਆਪਣੇ, ਤੇ ਭਾਜੀ ਹੋਣੀ ਕਰਨਗੇ ਸਾਰਾ ਕੰਮ। ਮੈਂ ਦੋ ਬਣਾ ਲਾ।
ਆ ਦੇਖੋ ਗਾਇਸ, ਆ ਗਏ ਆਪਣੇ ਸ਼ੁਭਮ ਭਰਾ ਹੋਣੇ ਆ ਗਏ ਨੇ ਆਪਣੇ।
ਆ ਮੇਰੇ ਬੱਚੇ।
ਆ ਗਿਆ ਕੰਮ ਤੋਂ?
ਹੋਰ।
ਹਾਂ, ਬੜੀ ਲੇਟ ਆਇਆ ਅੱਜ।
ਹਾਂ ਯਾਰ, ਅੱਜ ਲੇਟ ਹੋ ਗਿਆ।
ਹੈਂ?
ਬਾਰਿਸ਼ ਬੜੀ ਲੱਗੀ ਦੀ ਨਾ, ਤਾਂ ਕਰਕੇ।
ਆ ਨੀ।
ਹਾਂਜੀ ਹਾਂਜੀ।
ਹਾਂ।
ਸਿੱਧੀ ਹੋ ਗਈ ਥੋੜੀ ਸੜਕ ਤੇ।
ਆ ਠੰਡ ਲੱਗਣੀ ਆ। ਅਜੇ ਰਜਾਈ ਲੈ ਲਈ ਪੂਰੀ। ਅੱਜ ਐਨ ਬੜੀ ਪਈ, ਏਡੀ ਏਡੀ ਮੋਟੀ ਐਨ ਪਈ ਮੈਂ। ਕਿੰਨੀ ਇਕੱਠੀ ਹੋਈ ਦੀ ਐਨ ਅੱਜ।
ਦੋਨੋਂ ਕੋਲ ਫੁਲਕਾ ਲੈਣਾ?
ਇਹ ਫੁਲਕਾ ਲੈਣਾ?
ਇੱਕ।
ਇੱਕ ਦੇ ਕਹਿੰਦਾ ਇੱਕ ਲੈਣਾ। ਇੱਕ ਫੜਾ ਬੰਦੇ ਆ। ਫੁਲਕੇ ਵਾ ਤੇਰੇ ਗੋਲ ਹੁੰਦੇ ਵੇ, ਭਾਬੀ ਨੇ ਵੀ ਕਹਿਣਾ ਤੇਰੇ ਫੁਲਕੇ। ਇਹ ਫੁਲਕਾ ਦੇਣਾ ਗਰਮਾ ਗਰਮ ਡੈਡੀ ਉਹਨਾਂ ਨੂੰ। ਮੇਰੇ ਲਈ ਦੋ ਹੀ ਬਣਾਈ ਬਸ, ਜ਼ਿਆਦਾ ਨਹੀਂ ਮੈਂ ਖਾਣੇ। ਚੌਲ ਵੀ ਹੈ, ਸਲਗਮ ਪਾ ਕੇ ਚੌਲ ਖਾਣੇ। ਇਹ ਕੀ ਚੀਜ਼ ਆ?
ਪਕੌੜੇ ਲੈਂਦੇ।
ਪਕੌੜੇ, ਪਕੌੜੇ ਖਾਣੇ ਆ ਮਾਏ। ਆ ਕਿੱਥੋਂ ਲਿਆਂਦੇ ਤੂੰ? ਲੈਂਦੇ ਆ ਡੈਡੀ ਨੇ? ਅਰੇ ਪਕੌੜੇ ਕਿੱਥੋਂ ਲੈਂਦੇ ਆ?
ਲੈ ਦਿੱਤੇ ਯਾਰ। ਸ਼ਗਨ ਸ਼ਗਨ।
ਅੱਛਾ।
ਯਾਰ।
ਹਾਂ, ਚਾਚਾ ਜੀ ਆ ਗਏ ਆਪਣੇ।
ਨਾ।
10 ਵਜੇ ਦੁਕਾਨ ਬੰਦ ਹੋ ਗਈ ਓਏ। ਪੈਸੇ 10 ਰੁਪਏ ਦੇ ਪਹਿਲਾਂ।
10 ਟੁੱਟੇ ਤੇ ਤੇਰੇ ਕੋਲ ਨੇ।
ਮੈਂ ਕੋਲ ਨਹੀਂ ਆ।
ਕੀ ਕਰਨੇ?
ਮੈਂ ਕੋਲ 100 ਰੁਪਇਆ। 10 ਰੁਪਏ ਦੇ ਦੋ, 10 ਰੁਪਏ।
ਹੈਂ?
10 ਰੁਪਏ ਦੇ। ਬਣਨਾ ਨਾ।
20 ਰੁਪਏ।
ਬਿਜਲੀ ਵਾਲਾ, ਬਿਜਲੀ।
ਨਹੀਂ, ਕਰਾਂਤੀ।